ਇਹ ਉਹ ਸ਼ਖਸ ਹੈ ਜੋ ਸੜਕਾਂ ਦੇ ਉੱਤੇ ਅਕਸਰ ਲੋਕਾਂ ਨੂੰ ਮੂਰਖ ਬਣਾਉਂਦਾ ਹੋਇਆ ਨਜ਼ਰ ਆਉਂਦਾ ਸੀਗਾ ਤੇ ਕਹਿੰਦਾ ਸੀਗਾ ਕਿ ਇਹ ਇੱਕ IAS ਅਫਸਰ ਹੈ। ਉਹਦੀ ਇਹ ਗੱਡੀ ਹੈ ਜਿਸ ਗੱਡੀ ਦੇ ਵਿੱਚੋਂ ਘੁੰਮਦਾ ਸੀਗਾ। ਇਹ ਗੱਡੀ ਰਾਜਸਥਾਨ ਦੀ ਹੈ। ਠੀਕ ਪਿੱਛੇ ਇਹਦੇ ਤੁਸੀਂ ਦੇਖ ਸਕਦੇ ਹੋ ਭਾਰਤ ਸਰਕਾਰ ਲਾਲ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਪ੍ਰੋਪਰ ਜਿਵੇਂ ਇੱਕ ਅਫਸਰ ਦੀ ਗੱਡੀ ਹੁੰਦੀ ਹੈ। ਇੱਥੇ ਚਿੱਟੇ ਰੰਗ ਦੇ ਪਰਦੇ, ਚਿੱਟੇ ਰੰਗ ਦੇ ਕਰਟਨਸ, ਸਫੇਦ ਕਰਟਨਸ ਤੱਕ ਇੱਥੇ ਲਗਾਏ ਗਏ ਆ। ਲਾਲ ਰੰਗ ਦੀ ਜਿਹੜੀ ਇਹ ਪਲੇਟ ਹੈ, ਇਹ ਲਗਾਈ ਹੋਈ ਸੀ ਇਸ ਸ਼ਖਸ ਨੇ ਜੋ ਕਾਲੇ ਕੋਟ ਦੇ ਵਿੱਚ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ। ਪੁਲਿਸ ਦੀਆਂ ਗੱਡੀਆਂ ਤੇ ਨੀਲੇ ਤੇ ਲਾਲ ਰੰਗ ਦੀ ਲਾਈਟ ਹੁੰਦੀ ਆ, ਉਹ ਤੁਸੀਂ ਦੇਖ ਸਕਦੇ ਹੋ। ਇਸ ਬੰਦੇ ਨੇ ਇਸ ਗੱਡੀ ਨੂੰ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਸੀਗਾ ਕਿ ਜਦੋਂ ਵੀ ਇਹ ਆਪਣੇ ਬਾਰੇ ਜਾ ਕੇ ਕਿਸੇ ਨੂੰ ਵੀ ਦੱਸੇ ਕਿ ਇਹ IAS ਅਫਸਰ ਹੈ ਤਾਂ ਲੋਕ ਇਸ ਗੱਲ ਨੂੰ ਮੰਨਣ। ਭਾਈ ਸਾਹਿਬ, ਕੁਝ ਕਹਿਣਾ ਚਾਹੋਗੇ ਤੁਸੀਂ?
ਨਹੀਂ ਨਹੀਂ
ਕਹਿਣਾ ਚਾਹੋਗੇ ਜੀ? ਪਰਦਾਫਾਸ਼ ਹੋ ਗਿਆ ਔਰ ਇਹ ਪੁਲਿਸ ਦੇ ਹੱਥੇ ਚੜ ਗਿਆ। ਇਸ ਵਕਤ ਇਸ ਨੂੰ ਪੇਸ਼ ਕੀਤਾ ਜਾ ਰਿਹਾ ਮੋਹਾਲੀ ਦੀ ਅਦਾਲਤ ਦੇ ਵਿੱਚ। ਤੁਸੀਂ ਆਪ ਦੇਖ ਸਕਦੇ ਹੋ ਕਿ ਹਾਲਾਤ ਕਿਸ ਤਰੀਕੇ ਦੇ ਹੋ ਗਏ ਕਿ ਲੋਕ ਆਪਣੇ ਆਪ ਨੂੰ IAS ਅਧਿਕਾਰੀ ਦੱਸਦੇ ਪਏ ਆ। ਦੋਸਤੋ, ਇਸ ਵਕਤ ਜੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਮੋਹਾਲੀ ਦੀ ਅਦਾਲਤ ਦੀਆਂ ਨੇ, ਜਿੱਥੇ ਇਹ ਜੋ ਸ਼ਖਸ ਇਸ ਵਕਤ ਆਪਣਾ ਮੂੰਹ ਲੁਕਾਉਂਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ। ਚਿਹਰੇ ਦੇ ਉੱਤੇ ਇਹਨੇ ਰੁਮਾਲ ਰੱਖ ਲਿੱਤਾ, ਕਾਲੇ ਰੰਗ ਦਾ ਇਹਨੇ ਕੋਟ ਜ਼ਰੂਰ ਪਾਇਆ ਤੇ ਖਾਕੀ ਵਰਦੀ ਵਾਲਿਆਂ ਦੇ ਹੱਥੇ ਬੰਦਾ ਚੜ ਗਿਆ, ਕਿਉਂਕਿ ਇਹ ਆਪਣੇ ਆਪ ਨੂੰ ਇੱਕ ਉੱਚ ਅਧਿਕਾਰੀ ਦੱਸਦਾ ਪਿਆ ਸੀਗਾ। ਕੀ ਹੈ ਜੀ ਇਹ ਪੂਰਾ ਮਾਮਲਾ?
ਬਾਅਦ 'ਚ ਤੁਸੀਂ ਲੈ ਲਿਓ, ਤੁਹਾਨੂੰ ਪੇਸ਼ ਕਰਨ ਤੋਂ ਪਹਿਲਾਂ, ਠੀਕ ਹੈ ਮੇਰੀ ਗੱਲ?
ਇਸ ਵਕਤ ਜੋ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਇਹ ਉਹ ਸ਼ਖਸ ਹੈ ਜੋ ਸੜਕਾਂ ਦੇ ਉੱਤੇ ਅਕਸਰ ਲੋਕਾਂ ਨੂੰ ਮੂਰਖ ਬਣਾਉਂਦਾ ਹੋਇਆ ਨਜ਼ਰ ਆਉਂਦਾ ਸੀਗਾ ਤੇ ਕਹਿੰਦਾ ਸੀਗਾ ਕਿ ਇਹ ਇੱਕ IAS ਅਫਸਰ ਹੈ। IAS ਅਫਸਰ ਉਹ ਹੁੰਦੇ ਨੇ ਜੋ ਯੂਪੀਐਸਸੀ ਦੇ ਐਗਜ਼ਾਮ ਕਰੈਕ ਕਰਦੇ ਨੇ, ਲੇਕਿਨ ਕਾਲਾ ਕੋਟ ਪਾ ਕੇ ਗੱਡੀ ਦੇ ਵਿੱਚ ਬੈਠ ਕੇ ਲੋਕਾਂ ਨੂੰ ਅਕਸਰ ਇਹ ਬੇਵਕੂਫ ਬਣਾ ਰਿਹਾ ਸੀਗਾ, ਮੂਰਖ ਬਣਾ ਰਿਹਾ ਸੀਗਾ। ਲੇਕਿਨ ਪਰਦਾਫਾਸ਼ ਹੋ ਗਿਆ ਔਰ ਇਹ ਪੁਲਿਸ ਦੇ ਹੱਥੇ ਚੜ ਗਿਆ। ਔਰ ਇੱਥੇ ਪੁਲਿਸ ਨੇ ਜੋ ਕੰਮ ਕੀਤਾ ਹੈਗਾ ਉਹ ਕਾਬਲੇ ਮਿਸਾਲ ਹੈ। ਉਹ ਇਸ ਕਰਕੇ ਕਿਉਂਕਿ ਅਕਸਰ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ ਕਿ ਪੁਲਿਸ ਕਰਦੀ ਕੀ ਹੈ, ਲੇਕਿਨ ਪੁਲਿਸ ਨੂੰ ਜਦੋਂ ਇਨਪੁਟ ਮਿਲੀ, ਉਹਨਾਂ ਨੇ ਆਪਣੀ ਇੰਟੈਲੀਜੈਂਸ ਦੇ ਮੁਤਾਬਕ ਇਸ ਬੰਦੇ ਨੂੰ ਫੜਿਆ ਔਰ ਇਸ ਵਕਤ ਇਸ ਨੂੰ ਪੇਸ਼ ਕੀਤਾ ਜਾ ਰਿਹਾ ਮੋਹਾਲੀ ਦੀ ਅਦਾਲਤ ਦੇ ਵਿੱਚ। ਤੁਸੀਂ ਆਪ ਦੇਖ ਸਕਦੇ ਹੋ ਕਿ ਹਾਲਾਤ ਕਿਸ ਤਰੀਕੇ ਦੇ ਹੋ ਗਏ ਕਿ ਲੋਕ ਆਪਣੇ ਆਪ ਨੂੰ IAS ਅਧਿਕਾਰੀ ਦੱਸਦੇ ਪਏ ਆ। ਔਰ ਇਹ ਉਹ ਜੋ ਸ਼ਖਸ ਹੈ ਜਿਸਨੇ ਕਾਲਾ ਕੋਟ ਪਾਇਆ ਹੋਇਆ, ਲੇਕਿਨ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਇਹ ਕਾਲਾ ਕੋਟ ਇਸ ਦੇ ਕੰਮ ਇਸ ਕਰਕੇ ਨਹੀਂ ਆਇਆ ਕਿਉਂਕਿ ਇਹ ਖਾਕੀ ਵਰਦੀ ਵਾਲਿਆਂ ਦੇ ਹੱਥੇ ਚੜ ਗਿਆ। ਭਾਈ ਸਾਹਿਬ, ਕੁਝ ਕਹਿਣਾ ਚਾਹੋਗੇ ਤੁਸੀਂ? ਹੈਂ, ਕੁਝ ਕਹਿਣਾ ਚਾਹੋਗੇ ਜੀ?
ਨਹੀਂ ਨਹੀਂ।
ਦੋਸਤੋ, ਇਸ ਵਕਤ ਮੈਂ ਮੋਹਾਲੀ ਦੇ ਫੇਜ਼ ਇੱਕ ਦੇ ਥਾਣੇ ਦੇ ਬਾਹਰ ਖੜਾ ਔਰ ਜੋ ਸ਼ਖਸ ਪੁਲਿਸ ਨੇ ਫੜਿਆ, ਨਕਲੀ IAS ਅਫਸਰ, ਜਾਲੀ IAS ਅਫਸਰ, ਜੋ ਆਪਣੇ ਆਪ ਨੂੰ ਜਾਲੀ ਨਹੀਂ ਸੀ ਦੱਸਦਾ, ਆਪਣੇ ਆਪ ਨੂੰ ਓਰੀਜਨਲ IAS ਅਫਸਰ ਦੱਸਦਾ ਸੀਗਾ, ਉਹਦੀ ਇਹ ਗੱਡੀ ਹੈ ਜਿਸ ਗੱਡੀ ਦੇ ਵਿੱਚੋਂ ਘੁੰਮਦਾ ਸੀਗਾ। ਇਹ ਗੱਡੀ ਰਾਜਸਥਾਨ ਦੀ ਹੈ। ਠੀਕ ਪਿੱਛੇ ਇਹਦੇ ਤੁਸੀਂ ਦੇਖ ਸਕਦੇ ਹੋ ਭਾਰਤ ਸਰਕਾਰ ਲਾਲ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਰਾਜਸਥਾਨ ਦੀ ਗੱਡੀ ਹੈ। ਔਰ ਤੁਸੀਂ ਕੋਲੋਂ ਦੀ ਆਓ, ਤੁਹਾਨੂੰ ਦਿਖਾਨਾ ਵਾਂ ਕਿ ਕਿਸ ਤਰੀਕੇ ਦੇ ਨਾਲ ਇਸ ਗੱਡੀ ਨੂੰ ਤਿਆਰ ਕੀਤਾ ਗਿਆ। ਪ੍ਰੋਪਰ ਜਿਵੇਂ ਇੱਕ ਅਫਸਰ ਦੀ ਗੱਡੀ ਹੁੰਦੀ ਹੈ। ਇੱਥੇ ਚਿੱਟੇ ਰੰਗ ਦੇ ਪਰਦੇ, ਚਿੱਟੇ ਰੰਗ ਦੇ ਕਰਟਨਸ, ਸਫੇਦ ਕਰਟਨਸ ਤੱਕ ਇੱਥੇ ਲਗਾਏ ਗਏ ਆ। ਔਰ ਜੇ ਤੁਸੀਂ ਦੇਖੋਗੇ ਗੱਡੀ ਦੇ ਫਰੰਟ ਤੇ ਜੇ ਮੈਂ ਆਵਾਂ ਤਾਂ ਇਹ ਜੋ ਤੁਸੀਂ ਦੇਖ ਸਕਦੇ ਹੋ, ਨੰਬਰ ਪਲੇਟ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ ਕਿ ਇਹ ਭਾਰਤ ਸਰਕਾਰ, ਗਵਰਨਮੈਂਟ ਆਫ ਇੰਡੀਆ, ਲਾਲ ਰੰਗ ਦੀ ਜਿਹੜੀ ਇਹ ਪਲੇਟ ਹੈ, ਇਹ ਲਗਾਈ ਹੋਈ ਸੀ ਇਸ ਸ਼ਖਸ ਨੇ ਜੋ ਕਾਲੇ ਕੋਟ ਦੇ ਵਿੱਚ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ। ਔਰ ਝੰਡੀਆਂ ਤੱਕ ਲਗਾਈਆਂ ਗਈਆਂ ਨੇ ਇਹਦੇ ਵੱਲੋਂ ਔਰ ਇਹ ਤੀਰ ਵੀ ਲਗਾਇਆ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਔਰ ਇੱਥੋਂ ਤੱਕ ਕਿ ਆ ਜਿਹੜੀ ਤੁਸੀਂ ਲਾਈਟ ਦੇਖ ਰਹੇ ਹੋ, ਅਕਸਰ ਜੋ ਪੁਲਿਸ ਦੀਆਂ ਗੱਡੀਆਂ ਤੇ ਨੀਲੇ ਤੇ ਲਾਲ ਰੰਗ ਦੀ ਲਾਈਟ ਹੁੰਦੀ ਆ, ਉਹ ਤੁਸੀਂ ਦੇਖ ਸਕਦੇ ਹੋ। ਇਸ ਬੰਦੇ ਨੇ ਇਸ ਗੱਡੀ ਨੂੰ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਸੀਗਾ ਕਿ ਜਦੋਂ ਵੀ ਇਹ ਆਪਣੇ ਬਾਰੇ ਜਾ ਕੇ ਕਿਸੇ ਨੂੰ ਵੀ ਦੱਸੇ ਕਿ ਇਹ IAS ਅਫਸਰ ਹੈ ਤਾਂ ਲੋਕ ਇਸ ਗੱਲ ਨੂੰ ਮੰਨਣ। ਜੋ ਸਾਡੇ ਤੱਕ ਖਬਰ ਪਹੁੰਚੀ ਉਹ ਇਹ ਹੈ ਕਿ ਇਹ ਇੱਕ ਹੋਟਲ ਦੇ ਵਿੱਚ ਦਾਖਲ ਹੁੰਦਾ, ਉੱਥੇ ਜਦੋਂ ਇਹਦੇ ਕੋਲੋਂ ਇਸ ਦੀ ਆਈਡੀ ਮੰਗੀ ਜਾਂਦੀ ਹੈ, ਇਹਦਾ ਪ੍ਰੂਫ ਮੰਗਿਆ ਜਾਂਦਾ ਤੇ ਅੱਗੋਂ ਦੀ ਇਹ ਕਹਿੰਦਾ, ਮੈਂ ਤਾਂ ਜੀ IAS ਅਫਸਰ ਹਾਂ, ਤੁਸੀਂ ਮੇਰੇ ਕੋਲੋਂ ਆਪਣਾ ਆਈਡੀ ਕਾਰਡ ਮੇਰਾ ਤੁਸੀਂ ਮੇਰੇ ਕੋਲੋਂ ਨਹੀਂ ਮੰਗ ਸਕਦੇ ਹੋ। ਜਿਸ ਤੋਂ ਬਾਅਦ ਉਹ ਜਿਹੜੇ ਹੋਟਲ ਵਾਲੇ ਸੀਗੇ ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਪੁਲਿਸ ਵਾਲਿਆਂ ਨੂੰ ਕਾਲ ਕੀਤੀ, ਮੌਕੇ ਤੇ ਬੁਲਾਇਆ ਔਰ ਜਦੋਂ ਇਹਦੀ ਤਹਿਕੀਕਾਤ ਕਰਨੀ ਸ਼ੁਰੂ ਕੀਤੀ ਤਾਂ ਫਿਰ ਇਹ ਗੱਡੀ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ, ਜਿਹਦੇ ਉੱਤੇ ਭਾਰਤ ਸਰਕਾਰ ਲਿਖਿਆ ਹੋਇਆ, ਇਹਨੂੰ ਪੂਰੇ ਉਸੇ ਢੰਗ ਨਾਲ, ਤਰੀਕੇ ਦੇ ਨਾਲ ਤਿਆਰ ਕਰਵਾਇਆ ਗਿਆ। ਪਰਦੇ ਲੱਗੇ ਹੋਏ ਨੇ ਚਿੱਟੇ ਰੰਗ ਦੇ, ਅੰਦਰ ਇਹਦਾ ਬੈਗ ਵੀ ਪਿਆ ਹੋਇਆ ਇਸ ਸ਼ਖਸ ਦਾ। ਅੱਗੇ ਡੈਸ਼ਬੋਰਡ ਦੇ ਉੱਤੇ ਝੰਡੇ ਲੱਗੇ ਹੋਏ ਨੇ ਔਰ ਇਹ ਗੱਡੀ ਆ ਜਿਸ ਗੱਡੀ ਦੇ ਵਿੱਚ ਇਹ ਸਫ਼ਰ ਕਰਦਾ ਸੀਗਾ। ਰਾਜਸਥਾਨ ਦਾ ਰਹਿਣ ਵਾਲਾ, ਇਹਦਾ ਨਾਮ ਪਵਨ ਹੈ ਔਰ ਇਹ ਮੋਹਾਲੀ ਠਹਿਰਿਆ ਹੋਇਆ ਸੀਗਾ, ਕੋਸ਼ਿਸ਼ ਕਰ ਰਿਹਾ ਸੀਗਾ ਠਹਿਰਨ ਦੀ ਹੋਟਲ ਦੇ ਵਿੱਚ, ਲੇਕਿਨ ਜਦੋਂ ਇਹ ਹੋਟਲ ਵਾਲਿਆਂ ਨੂੰ ਮੂਰਖ ਬਣਾ ਰਿਹਾ ਸੀਗਾ ਤਾਂ ਉਹਨਾਂ ਨੇ ਮੌਕੇ ਤੇ ਇਹਦੇ ਤੋਂ ਇਹਦੀ ਆਈਡੀ ਮੰਗੀ ਕਿ ਤੂੰ IAS ਅਫਸਰ ਹੈਗਾ ਤੇ ਆਪਣੀ ਆਈਡੀ ਸ਼ੋਅ ਕਰ, ਲੇਕਿਨ ਇਹਨੇ ਨਹੀਂ ਸ਼ੋਅ ਕੀਤੀ। ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਮੌਕੇ ਤੇ ਬੁਲਾਇਆ ਤੇ ਇਸ ਪਵਨ ਨਾਮ ਦੇ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿੱਤਾ। ਇਸ ਤੋਂ ਬਾਅਦ ਇਹ ਤੇ ਪਰਚਾ ਦਾਖਲ ਪਰਚਾ ਦਰਜ ਕੀਤਾ ਗਿਆ ਔਰ ਇਹਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਰਿਮਾਂਡ ਲਈ ਉੱਥੇ ਪੇਸ਼ ਕੀਤਾ ਗਿਆ। ਕੈਮਰੇ ਦੇ ਪਿੱਛੇ ਰਮਨੀਤ ਮੇਰਾ ਸਾਥ ਦੇ ਰਹੇ ਸੀਗੇ, ਮੈਂ Lankesh Trikha, ਚੈਨਲ Address it ਦੇ ਲਈ।